ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਣੇ ਕੋਲੇ ਗਰਮੀ ਵਾਲੇ ਜਿਹੜੇ ਹੈਗੇ ਹਨਾ ਕੱਪੜੇ ਆ ਗਏ ਨੇ। ਕਾਫੀ ਟਾਈਮ ਤੋਂ ਜਿਹੜਾ ਹੈਗਾ 15-16 ਦਿਨਾਂ ਤੋਂ ਆਪਣੇ ਕੋਲੇ ਗਰਮੀ ਵਾਲਾ ਕੱਪੜਾ ਜਿਹੜਾ ਹੈਗਾ ਸੇਲ ਹੋ ਰਿਹਾ, ਕਿਉਂਕਿ ਕਾਫੀ ਭੈਣਾਂ ਦੇ ਮੈਸੇਜ ਆ ਰਹੇ ਤੇ ਕਿ ਕਾਟਨ ਦੇ ਸੂਟ ਆ ਗਏ, ਕਾਟਨ ਦੀ ਵੈਰਾਈਟੀ ਆ ਗਈ ਹੈ ਨਾ। ਤੇ ਆਪਣੇ ਕੋਲੇ ਕਾਫੀ ਟਾਈਮ ਦੇ ਆਏ ਆ ਰਹੇ ਨੇ ਜੀ, ਕੱਪੜੇ ਵਿਕ ਰਹੇ ਨੇ। ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਸੀਗਾ ਕਿਉਂਕਿ ਬਹੁਤ ਜ਼ਿਆਦਾ ਬਿਜੀ ਜਿਹੜੇ ਹੈਗੇ ਚੱਲ ਰਹੇ ਆ। ਤੇ ਅੱਜ ਮੈਂ ਤੁਹਾਨੂੰ, ਅੱਜ ਮੇਰੇ ਕੋਲੇ ਜਿੰਨਾ ਕੁ ਕੱਪੜਾ ਆਇਆ ਹੈ ਨਾ, ਇੰਨਾ ਕੁ ਆਪਣੇ ਕੋਲੇ ਹਫਤੇ ਦਾ ਕੱਪੜਾ ਆਉਂਦਾ ਹੀ ਆਉਂਦਾ ਹੈਗਾ। ਕਈ ਵਾਰੀ ਹਫਤੇ 'ਚ ਦੋ ਵਾਰੀ ਵੀ ਆ ਜਾਂਦਾ। ਜਲਦੀ ਸੇਲ ਹੋ ਜਾਂਦੇ ਆ, ਜਲਦੀ ਆ ਜਾਂਦੇ ਆ। ਜਿੰਨਾ ਕੁ ਆਪਣੇ ਕੋਲੇ ਅੱਜ ਕੱਪੜਾ ਆਇਆ, ਆਪਾਂ ਤੁਹਾਡੇ ਨਾਲ ਜਿਹੜਾ ਹੈਗਾ ਵੀਡੀਓ ਸ਼ੇਅਰ ਕਰਨ ਲੱਗੇ ਆ, ਉਹ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon, Dhuri, Barnala Road ਦੇ ਉੱਪਰ ਹੈ ਜੀ। ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੇ ਹੈਗੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਹਨਾ, ਸਿਲਾਈ ਦੀ ਹੋਵੇ ਚਾਹੇ ਉਹ ਬਿਊਟੀਸ਼ਨ ਦੇ ਕੋਰਸ, ਕਿਸੇ ਵੀ ਤਰ੍ਹਾਂ ਦੇ ਕੋਰਸ ਤੁਸੀਂ ਕਰਨਾ ਚਾਹੁੰਦੇ ਹੋ ਸਾਡੇ ਕੋਲ ਕਰ ਸਕਦੇ ਹੋ। ਬਾਕੀ ਵਿੱਚ ਬਹੁਤ ਭੈਣਾਂ ਦੀਆਂ ਹੁੰਦਾ ਹੈ ਨਾ ਕਿ ਅਸੀਂ ਸਿੰਪਲ ਜਿਹੇ ਸੂਟ ਤਾਂ ਸਿਲਾਈ ਕਰ ਲੈਂਦੇ ਹਾਂ, ਕੱਟੇ ਹੋਏ ਕਰ ਲੈਂਦੇ ਹਾਂ, ਜਾਂ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਟ੍ਰੇਨਿੰਗ ਸਾਡੇ ਕੋਲੋਂ ਆ ਕੇ ਲੈ ਸਕਦੇ ਹੋ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਹੈਗਾ ਆਪਣਾ ਕੰਮ ਸਿਖਾਇਆ ਜਾਂਦਾ ਬੱਚਿਆਂ ਨੂੰ। ਬਹੁਤ ਹੀ ਜ਼ਿਆਦਾ ਵਧੀਆ ਬੱਚੇ ਕੰਮ ਸਿੱਖ ਕੇ ਚਲੇ ਵੀ ਗਏ, ਬਹੁਤ ਜ਼ਿਆਦਾ ਬੱਚੇ ਆਪਣੇ ਕੋਲੇ ਕੰਮ ਸਿੱਖ ਰਹੇ ਆ। ਤੇ ਆਜੋ ਜੀ, ਆਪਾਂ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਸ਼ੁਰੂ ਕਰਾਂਗੇ ਜੀ ਕਾਟਨ ਦੇ ਸੂਟਾਂ ਤੋਂ। ਜਿੱਦਾਂ ਇਹ ਕਾਟਨ ਦੇ ਸੂਟ ਆਏ ਨੇ ਸਾਡੇ ਕੋਲੇ, ਇਹ ਮੈਚਿੰਗ ਵੀ ਮਿਲ ਜਾਣਗੇ ਤੁਹਾਨੂੰ, ਆਲ ਓਵਰ ਵੀ ਮਿਲ ਜਾਣਗੇ। ਇਹ ਪਿਓਰ ਕੈਮਰਿਕ ਕਾਟਨ ਦੇ ਸੂਟ ਹੈਗੇ ਆ ਜੀ। ਇਹਦੇ ਨਾਲ ਦੇ ਤੁਸੀਂ ਹਲਕਾ ਫੁਲਕਾ ਮੂਹਰੀ ਤੇ ਵਰਕ ਕਰਾਉਣਾ ਚਾਹੁੰਦੇ ਆ, ਅਸੀਂ ਵੀ ਕਰਵਾ ਕੇ ਦੇ ਦਾਂਗੇ। ਜਿਵੇਂ ਜੇ ਤੁਸੀਂ ਕਰੇ ਹੋਏ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ ਤੇ ਤੁਸੀਂ ਆਪਦਾ ਕਰਵਾ ਵੀ ਸਕਦੇ ਹੋ। ਤੇ ਇਹ ਆਪਣੇ ਕੋਲੇ ਮੈਚਿੰਗ ਸੂਟ ਵੀ ਨੇ, ਇਹਦੇ ਨਾਲ ਦੇ ਤੁਹਾਨੂੰ ਕਾਫੀ ਡਿਜ਼ਾਈਨ ਜਿਹੜੇ ਹੈਗੇ ਸਾਡੇ ਕੋਲੋਂ ਮਿਲ ਜਾਣਗੇ। ਆਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਹੈ, ਕੱਚਾ ਕੱਚਾ ਕੱਪੜਾ ਹੈ, ਬਹੁਤ ਜ਼ਿਆਦਾ ਸੋਹਣਾ ਕੱਪੜਾ। ਇਹ ਆਪਣੇ ਕੋਲੋਂ ਆਲ ਓਵਰ ਵੀ ਮਿਲ ਜਾਣਗੇ ਤੁਹਾਨੂੰ ਤੇ ਮੈਚਿੰਗ ਵੀ ਮਿਲ ਜਾਣਗੇ। ਜੇ ਤੁਸੀਂ ਆਲ ਓਵਰ ਲੈਣਾ ਪਸੰਦ ਕਰਦੇ ਹੋ, ਉਹ ਵੀ ਲੈ ਸਕਦੇ ਹੋ। ਜਿੱਦਾਂ ਬੜੇ ਪਣੇ ਦੇ ਕੱਪੜੇ ਨੇ, ਕਿਸੇ ਭੈਣਾਂ ਨੇ ਹਨਾ ਫਰਾਕਾਂ ਵਗੈਰਾ ਸਮਾਉਣੀਆਂ ਨੇ ਤਾਂ ਬਹੁਤ ਵਧੀਆ ਕੱਪੜਾ ਹੈਗਾ ਆ। ਆਹ ਦੇਖੋ, ਇਹ ਆਪਣੇ ਕੋਲੇ ਬੜੇ ਪਣੇ ਚ ਆਇਆ ਜੀ ਰਿਓਨ ਦਾ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ। ਇਹ ਰਿਓਨ ਦੇ ਵਿੱਚ ਆਏ ਨੇਗੇ, ਵਿੱਚ cambric cotton, cotton, rayon cotton ਹਨਾ, ਏਕੇ ਟੈਕਸ ਦੀ, ਰਾਮ ਟੈਕਸ ਦੀ, ਜਿੱਦਾਂ ਦੀ ਮਰਜ਼ੀ ਕਾਟਨ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਦੇਖੋ, ਇਹ ਆਲ ਓਵਰ ਸੂਟ ਹੈਗੇ ਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਦੇਖੋ ਪ੍ਰਿੰਟ ਕਿੰਨਾ ਸੋਹਣਾ, ਫਰਾਕ ਬਣਾਉਣੀ ਹੋਵੇ ਚਾਹੇ ਸੂਟ ਬਣਾਉਣਾ ਹੋਵੇ, ਕਿੰਨਾ ਸੋਹਣਾ ਪ੍ਰਿੰਟ ਹੈਗਾ ਆ। ਤੇ ਇਹ ਪ੍ਰਿੰਟ ਵੀ ਆਪਣੇ ਕੋਲੇ ਪਿਛਲੇ ਸਾਲ ਵੀ ਇਹ ਪ੍ਰਿੰਟ ਬਹੁਤ ਜ਼ਿਆਦਾ ਸੇਲ ਹੋਇਆ, ਇਸ ਵਾਰੀ ਵੀ ਆਪਣੇ ਕੋਲੇ ਇਹ ਵਾਲਾ ਪ੍ਰਿੰਟ ਹੈਗਾ ਆ। ਆਹ ਦੇਖੋ, ਕਲਰ ਵੀ ਬਹੁਤ ਪਿਆਰੇ ਪਿਆਰੇ ਨੇ।
ਬਹੁਤ ਸੋਹਣੇ ਸੋਹਣੇ ਕਲਰ ਨੇਗੇ। ਆਪਣੇ ਕੋਲ ਕਾਟਨ ਦੇ ਵਿੱਚ ਜਿਹੜੀ ਪ੍ਰਿੰਸੇਜ ਕਾਟਨ ਦੇ ਵਿੱਚ ਹਨਾ, ਏਕੇ ਟੈਕਸਨ ਦੀ ਕਾਟਨ ਦੇ ਵਿੱਚ ਸਾਰੇ ਤਰ੍ਹਾਂ ਦੀ, ਰਾਮ ਟੈਕਸ ਦੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆਈ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈ। ਤੇ ਇਹ ਦੇਖੋ, ਇਹ ਵੀ ਜਿੱਦਾਂ ਇਹ ਉਹਦੇ ਵਾਲਾ ਪ੍ਰਿੰਟ ਆ ਗਿਆ ਜਿਹੜੇ ਪਹਿਲਾਂ ਦਿਖਾਇਆ ਤੁਹਾਨੂੰ ਹਨਾ, ਇਹ ਇਹਨਾਂ ਦੇ ਵਿੱਚ ਪ੍ਰਿੰਟ ਆ ਗਿਆ। ਆ ਦੇਖੋ, ਇਹਦੇ ਵਿੱਚ ਸਾਰੇ ਦੇ ਵਿੱਚ ਕਲਰ ਮਿਲ ਜਾਣਗੇ। ਇਹ 'ਚ ਵੀ ਚਾਰ ਕਲਰ ਹੈਗੇ ਆ ਤੇ ਇਹਦੇ ਵਿੱਚ ਵੀ ਚਾਰ ਕਲਰ ਆ। ਤੇ ਥੋੜੇ ਬਹੁਤੇ ਚਲੋ ਇੱਧਰ ਉੱਧਰ ਹੋ ਜਾਂਦੇ ਆ ਹਨਾ, ਤੇ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਮੈਂ ਦਿਖਾਉਣੀ ਆ, ਇੱਧਰ ਪਏ ਨੇ। ਆਹ ਦੇਖੋ, ਸਾਰਿਆਂ ਦੇ ਕਲਰ ਜਿਹੜੇ ਹੈਗੇ ਨੇ। ਕੱਪੜਾ ਆਪਣੇ ਕੋਲੇ ਪਹਿਲਾਂ ਵੀ ਬਥੇਰਾ ਪਿਆ, ਇਹ ਸਾਰਾ ਜਿਹੜਾ ਨਵਾਂ ਕੱਪੜਾ ਦਿਖਾ ਰਹੇ ਆ। ਆ ਦੇਖੋ, ਇਹਦੇ ਚਾਰ ਕਲਰ ਨੇ, ਕਿੰਨੇ ਸੋਹਣੇ ਕਲਰ ਨੇ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ। ਆ ਦੇਖੋ, ਇਹਦੇ ਵੀ ਚਾਰ ਕਲਰ ਆਏ ਆ। ਇਹਦਾ ਇੱਕ ਕਲਰ ਮੈਨੂੰ ਲੱਗਦਾ ਸੇਲ ਹੋ ਗਿਆ ਜਾਂ ਕਿਤੇ ਇੱਥੇ ਹੀ ਪਿਆ ਹੋਣਾ। ਇਹ 'ਚ ਵੀ ਚਾਰ ਚਾਰ ਕਲਰ ਨੇ। ਦੇਖੋ, ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ, ਇਹ ਇੰਨਾ ਸੋਹਣਾ ਕੱਪੜਾ ਹੈਗਾ, ਬਹੁਤ ਜ਼ਿਆਦਾ ਸੋਹਣਾ। ਤੇ ਇਹ ਜਿੱਦਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਸਾਡੇ ਕੋਲੋਂ, ਆਲ ਓਵਰ ਵੀ ਲੈ ਸਕਦੇ ਹੋ, ਜਿੱਦਾਂ ਤੁਹਾਡੀ ਚੋਇਸ ਹੈ ਤੁਸੀਂ ਲੈ ਸਕਦੇ ਹੋ। ਜਿੱਦਾਂ ਬਲੈਕ ਕਲਰ ਹੈ ਹਨਾ, ਮਹਿੰਦੀ ਕਲਰ ਹੈ, ਬਹੁਤ ਸੋਹਣੇ ਕਲਰ ਨੇ, ਅਲੱਗ-ਅਲੱਗ ਜਿਹੇ ਕਲਰ ਹੈਗੇ ਆ। ਬਾਕੀ ਜਿਹੜਾ ਤੁਸੀਂ ਵਰਕ ਕਰਾਉਣ ਵਾਸਤੇ ਲੈਣੇ ਨੇ, ਦੇਖੋ ਇਹ SK ਦੀ ਖਾਦੀ ਦੇ ਸੂਟ ਹੈਗੇ ਆ, ਇਹਨਾਂ ਤੇ ਬੜਾ ਸੋਹਣਾ ਵਰਕ ਹੁੰਦਾ ਆ। ਜਿੱਦਾਂ ਹੁਣ ਕਾਟਨ ਬੇਸ ਤੇ ਹਨਾ ਵਰਕ ਚੱਲੂਗਾ, ਬਹੁਤ ਜ਼ਿਆਦਾ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਕਿ ਵਰਕ ਵਾਲੇ ਸੂਟ ਲੈ ਕੇ ਆਓ। ਇਹ ਬਹੁਤ ਜ਼ਿਆਦਾ ਸੋਹਣਾ ਸੂਟ ਕੱਪੜਾ ਹੈਗਾ, ਇਹਨਾਂ ਦੇ ਉੱਤੇ ਆਪਾਂ ਨੇ ਵਰਕ ਕਰਾਉਣਾ। ਕਾਫੀ ਕਲਰ ਆਏ ਨੇ ਆਪਣੇ ਕੋਲ ਇਹਦੇ। ਇਹ ਮੈਂ ਤਿੰਨ ਕੁ ਸੂਟ ਕਟਿੰਗ ਕਰੇ ਆ, ਕਿਉਂਕਿ ਮੈਂ ਅੱਜ ਵਰਕ ਲਈ ਭੇਜਣੇ ਆ, ਵਰਕ ਲਈ ਭੇਜਣੇ ਆ। ਦੇਖੋ, ਇਸ ਤਰ੍ਹਾਂ ਔਰਗੰਜਾ ਦੇ ਦੁਪੱਟੇ ਨਾਲ ਜਿੱਦਾਂ ਇਹ ਵਾਲਾ ਸੂਟ ਦੇਖੋ ਵਰਕ ਹੋ ਕੇ ਆਊਗਾ, ਬਹੁਤ ਜ਼ਿਆਦਾ ਸੋਹਣਾ ਹੋਊ। ਜੇ ਤੁਹਾਨੂੰ ਵਰਕ ਕਰਕੇ ਵੀ ਦਿਖਾਵਾਂਗੇ ਅਸੀਂ ਵੀ ਕਿੱਦਾਂ ਸੂਟ ਤਿਆਰ ਹੁੰਦੇ ਆ। ਇਹ ਦੁਪੱਟਿਆਂ ਦੇ ਨਾਲ ਸੂਟ ਹੋ ਕੇ ਤਿਆਰ ਹੋ ਕੇ ਲੈਸ ਜਿਹੀ ਲਾ ਕੇ ਬੁਟੀਕ ਸਟਾਈਲ ਸੂਟ ਬਣ ਕੇ ਨੇ, ਕਿਉਂਕਿ ਜਦੋਂ ਬਣ ਜਾਂਦਾ ਜੀ ਸੂਟ, ਬੁਟੀਕ ਸਟਾਈਲ ਸੂਟ ਬਣ ਜਾਂਦਾ, ਫਿਰ ਬੜਾ ਸੋਹਣਾ ਲੱਗਦਾ। ਆ ਦੇਖੋ, ਆਪਣੇ ਕੋਲ ਇਹ ਨਹੀਂ ਹੈਗਾ ਸਸਤੇ ਰੇਟਾਂ 'ਚ, ਆਪਣੇ ਕੋਲ 350 ਤੋਂ ਸੂਟ ਸਟਾਰਟ ਹੋ ਜਾਂਦਾ ਕਾਟਨ ਦਾ, 350, 450, 550, ਜਿੱਦਾਂ ਦਾ ਤੁਸੀਂ ਮਰਜ਼ੀ ਖਰੀਦ ਸਕਦੇ ਹੋ। ਆ ਦੇਖੋ, ਆਪਣੇ ਕੋਲ ਦੁਪੱਟਾ ਸੂਟ ਆਏ ਨੇ, ਪਿਓਰ ਦਾ ਦੁਪੱਟਾ ਹੈਗਾ, ਕਾਟਨ ਦੇ ਸੂਟ ਨੇਗੇ। ਇਹ ਵੀ ਜਿਹੜੇ ਹੈਗੇ ਠੀਕ ਰੇਟ 'ਚ ਹੀ ਨੇ। ਇਹ ਆਪਣੇ ਕੋਲੇ 600 ਤੋਂ ਸ਼ੁਰੂ ਹੋ ਜਾਂਦਾ ਤੇ ਤੁਸੀਂ 600 'ਚ ਵੀ, 600-700 ਦੀ ਰੇਂਜ ਦੇ ਵਿੱਚ ਆਪਣੇ ਕੋਲ ਇਹ ਸੂਟ ਹੈਗੇ ਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਕਮੀਜ਼ ਹੈਗਾ ਆ। ਆ ਦੇਖੋ ਕਮੀਜ਼, ਦੇਖੋ ਕਿੰਨਾ ਸੋਹਣਾ ਡਿਜੀਟਲ ਪ੍ਰਿੰਟ ਹੋਇਆ ਹੋਇਆ। ਇਹ ਜਿਹੜੀ ਹੈਗੀ ਇਹਨਾਂ ਦੀ ਸਲਵਾਰ ਹੈਗੀ ਹੈ, ਸਲਵਾਰ ਨਾਲ ਹੀ ਇਹਨਾਂ ਦਾ ਪਿਓਰ ਦਾ ਦੁਪੱਟਾ ਮਿਲੂਗਾ, ਨਾਲ ਪਿਓਰ ਦਾ ਦੁਪੱਟਾ ਮਿਲੂ। ਕਲਰ ਇਹਦੇ ਵਿੱਚ ਕਾਫੀ ਹੈਗੇ ਆ। ਆ ਦੇਖੋ, ਵਧੀਆ ਕੰਪਨੀ ਦੇ, ਦੇਖੋ ਪ੍ਰਗਤੀ ਦੇ ਜਿਹੜੇ ਹੈਗੇ ਕੱਪੜੇ ਹੈਗੇ ਆ, ਪ੍ਰਗਤੀ ਦਾ ਬ੍ਰਾਂਡ ਦੇ ਹੈਗੇ ਆ ਸੂਟ। ਆ ਦੇਖੋ, ਇਹਦੇ 'ਚ ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ ਤੁਹਾਨੂੰ। ਇਹਦੇ ਨਾਲ ਦੇ ਤੁਸੀਂ ਜਿੰਨੇ ਮਰਜ਼ੀ ਸਾਡੇ ਕੋਲ ਚੁੰਨੀ ਸੂਟ ਹੈ ਨਾ ਖਰੀਦ ਸਕਦੇ ਹੋ। ਤੇ ਅਗਲੇ ਆਪਣੇ ਕੋਲੇ ਥੋੜ੍ਹੇ ਜਿਹੇ ਵਧੀਆ ਚ ਆਏ ਨੇ ਇੱਕ ਦੁਪੱਟਾ ਸੂਟ ਜਿਵੇਂ ਕਹਿ ਲਈਏ। ਆਹ ਦੇਖੋ, ਇੱਕ ਸੂਟ ਆਪਾਂ ਤੁਹਾਨੂੰ ਇਹ ਵੀ ਖੋਲ੍ਹ ਕੇ ਚੈੱਕ ਕਰਾ ਦਿੰਦੇ ਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਕਾਟਨ ਬੇਸ ਤੇ ਸੂਟ ਹੈ, ਟੈਗ ਲੱਗੇ ਹੋਏ ਨੇ ਇਹਨਾਂ ਦੇ, ਬਹੁਤ ਜ਼ਿਆਦਾ ਸੋਹਣਾ ਇਹ ਸੂਟ ਨੇ, ਜਿਵੇਂ ਕੋਈ ਸਾਹਿਬਾ ਬ੍ਰਾਂਡ ਦੇ ਆ ਗਏ ਹਨਾ। ਤੇ ਇਹ ਸਾਰੇ ਜਿਹੜੇ ਬ੍ਰਾਂਡ ਦੇ ਸੂਟ ਆ, ਵਿੱਚ ਆਪਣੇ ਕੋਲੇ ਜਿਹੜੇ ਹੈਗੇ ਇਕੱਠੇ ਆਏ ਸੀਗੇ ਹਨਾ। ਆਪਾਂ ਤੁਹਾਨੂੰ ਇੱਕ ਸੂਟ ਖੋਲ੍ਹ ਕੇ ਦਿਖਾ ਦਿੰਦੇ ਆ। ਆਹ ਦੇਖੋ, ਇਸ ਤਰ੍ਹਾਂ ਸੂਟ ਹੈਗਾ ਆ ਇਹ ਬਣਿਆ ਹੋਇਆ, ਤੇ ਇਹਦਾ ਕੋਈ ਘੇਰੇ ਵਗੈਰਾ ਦਾ ਹਨਾ ਚੱਕਰ ਨਹੀਂ ਹੈਗਾ, ਜਿਵੇਂ ਮਰਜ਼ੀ ਤੁਸੀਂ ਖੁੱਲ੍ਹਾ ਕਰ ਸਕਦੇ ਹੋ। ਆਹ ਦੇਖੋ, ਇੱਧਰ ਨੀਚੇ ਬਾਰਡਰ ਜਿਹਾ ਬਣਿਆ ਹੋਇਆ, ਇਹ ਵਾਲਾ ਲਾਈਨਿੰਗ ਨੀਚੇ ਆਊ, ਸਾਫ ਸਲਵਾਰ ਹੈ ਇਹਦੇ ਵਿੱਚ, ਜਾਮ ਦੀਆਂ ਵਧੀਆ ਸਲਵਾਰਾਂ ਲੱਗੀਆਂ ਹੋਈਆਂ ਨੇ, ਬਹੁਤ ਸੋਹਣੇ ਕੱਪੜੇ ਦੀ ਸਲਵਾਰ ਲੱਗੀ ਹੋਈ ਹੈ। ਇਹਦੇ ਵਿੱਚ ਪ੍ਰਿੰਟਡ ਦੁਪੱਟੇ ਨੇ। ਆਹ ਦੇਖੋ, ਪ੍ਰਿੰਟਡ ਦੁਪੱਟੇ ਨੇ, ਬਿਲਕੁਲ ਲਾਈਟ weight ਹੈਗੇ ਜਿਹੜੇ ਦੁਪੱਟੇ ਹੈਗੇ ਆ ਜੀ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਨੇ, ਨਾਲੇ ਇਹਦੇ ਉੱਤੇ ਪ੍ਰਿੰਟ ਹੈਗਾ, ਨਾਲੇ ਦੇਖੋ ਵਰਕ ਹੋਇਆ ਹੋਇਆ। ਨੇੜੇ ਲਾ ਕੇ ਮੈਂ ਦਿਖਾ ਦਾਂਗੀ ਕੈਮਰਾ। ਦੇਖੋ, ਨਾਲੇ ਸਾਰਾ ਉੱਪਰ ਜਿਹੜਾ ਹੈਗਾ ਥ੍ਰੈਡ ਵਰਕ ਹੋਇਆ ਹੋਇਆ, ਨਾਲ ਜਿਹੜਾ ਹੈਗਾ ਆਹ ਦੇਖੋ, ਇਹ ਵਾਲੇ ਇਹਦੇ ਕਲਰ ਹੈਗੇ ਆ। ਦੇਖੋ, ਇਹਦੇ ਕਲਰ ਕਾਫੀ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨ ਵੀ ਅਲੱਗ-ਅਲੱਗ ਮਿਲ ਜਾਣਗੇ ਤੁਹਾਨੂੰ, ਸਾਡੇ ਕੋਲੋਂ ਕਲਰ ਵੀ ਅਲੱਗ-ਅਲੱਗ ਮਿਲ ਜਾਣਗੇ। ਇਹ ਜਿੱਦਾਂ ਹੁਣ ਗਰਮੀ ਦੇ ਹਿਸਾਬ ਨਾਲ ਨਾ, ਜੇ ਜਿਵੇਂ ਦੀ ਆਈਟਮ ਆ ਜਿਹੜੀ ਹੈਗੀ ਸੇਲ ਹੋਣੀ ਹੈ ਨਾ, ਉਵੇਂ ਦੀ ਆਈਟਮ ਆਪਣੇ ਕੋਲੇ ਆ ਰਹੀ ਹੈਗੀ ਇਹ। ਤੇ ਉਸ ਤੋਂ ਬਾਅਦ ਜੇ ਤੁਸੀਂ ਥੋੜ੍ਹੇ ਜਿਹੇ ਵਧੀਆ ਖਰੀਦਣਾ ਚਾਹੁੰਦੇ ਹੋ, ਉਹ ਵੀ ਆਪਣੇ ਕੋਲੋਂ ਖਰੀਦ ਸਕਦੇ ਹੋ। ਤੇ ਇਹ ਦੇਖੋ, ਇਹ ਵਾਲਾ ਜਿੱਦਾਂ ਸੂਟ ਹੈਗਾ, ਸਿਮਰ ਦੇ ਸੂਟ ਹੈਗੇ ਆ ਜੀ। ਜਿੱਦਾਂ ਗਰਮੀ ਦੇ ਵਿੱਚ ਹੈ ਨਾ ਕੋਈ ਪ੍ਰੋਗਰਾਮ, ਕੋਈ ਫੰਕਸ਼ਨ ਵਗੈਰਾ ਆ ਜਾਂਦਾ, ਉਸ ਤਰ੍ਹਾਂ ਇਹ ਸੂਟ ਹੈਗੇ ਆ। ਬਿਲਕੁਲ ਲਾਈਟ weight ਜਿਹੜੇ ਹੈਗੇ ਨੇ ਸੂਟ ਹੈਗੇ ਨੇ। ਆ ਦੇਖੋ, ਇਸ ਤਰ੍ਹਾਂ ਜਿਹੜੀ ਡਿਜ਼ਾਈਨਿੰਗ ਬਣੀ ਹੋਈ ਹੈ ਕਮੀਜ਼ ਦੀ, ਇਹ ਕਮੀਜ਼ ਹੈਗਾ। ਆ ਦੇਖੋ, ਤੁਹਾਨੂੰ ਪਤਾ ਹੀ ਲੱਗਦਾ ਹੋਏਗਾ ਸਿਮਰ ਦੇ ਕਮੀਜ਼ ਹੈਗੇ ਆ। ਬਹੁਤ ਹੀ ਜ਼ਿਆਦਾ ਵਧੀਆ ਵਾਲੀ ਸਿਮਰ ਹੈ ਇਹ, ਪਿਓਰ ਸਿਮਰ ਕਹਿ ਦਈਏ ਆਪਾਂ, ਪਿਓਰ ਸਿਮਰ ਦੇ ਸੂਟ ਹੈਗੇ ਆ। ਤੇ ਬਾਕੀ ਇਹਦੇ ਦੁਪੱਟੇ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ, ਮਸਲੀਨ ਦੀ ਸਲਵਾਰ ਲੱਗੀ ਹੋਈ ਹੈ ਨਾਲ। ਆ ਦੇਖੋ, ਇਹ ਤੁਹਾਨੂੰ ਸਾਡੇ ਕੋਲੋਂ ਮੈਚਿੰਗ ਵੀ ਮਿਲ ਜਾਣਗੇ ਤੇ ਆਲ ਓਵਰ ਵੀ ਮਿਲ ਜਾਣਗੇ। ਆ ਦੇਖੋ, ਇਸ ਤਰ੍ਹਾਂ ਜਿਹੜੇ ਹੈਗੇ ਪੂਰੇ ਫੁੱਲ ਸਾਈਜ਼ ਦੇ ਬੜੇ ਦੁਪੱਟੇ ਹੈਗੇ ਆ, ਇਸ ਤਰ੍ਹਾਂ ਪੂਰੇ ਬੜੇ ਦੁਪੱਟੇ ਹੈਗੇ ਆ ਜੀ। ਇਹ ਤਾਂ ਆਪਣੇ ਕੋਲੇ ਆ ਦੇਖੋ, ਇਹ ਕਾਫੀ ਸੂਟ ਜਿਹੜੇ ਹੈਗੇ ਮੈਚਿੰਗ ਆਏ ਆ। ਇਹ ਸੂਟ ਜਿਹੜੇ ਹੈਗੇ ਆਲ ਓਵਰ ਵੀ ਹੈਗੇ ਆ ਇਹਦੇ ਵਿੱਚ। ਦੇਖੋ, ਇਹ ਆਲ ਓਵਰ ਸੂਟ ਹੈਗੇ ਆ, ਇਹਨਾਂ ਦੇ ਵੀ ਬੜੇ ਸੋਹਣੇ ਜਿਹੜੇ ਹੈਗੇ ਡਿਜ਼ਾਈਨ ਪ੍ਰਿੰਟ ਆ। ਦੇਖੋ, ਸਾਰਿਆਂ ਦੇ ਵਿੱਚ ਚਾਰ ਚਾਰ ਰੰਗ ਮਿਲ ਜਾਣਗੇ ਤੁਹਾਨੂੰ। ਇਹ ਮੈਚਿੰਗ ਹੈਗੇ ਆ। ਤੇ ਬਾਕੀ ਆਪਣੇ ਕੋਲੇ ਇਹ ਆਏ ਨੇ ਜੀ ਥੋੜ੍ਹੇ ਜਿਹੇ ਇਸ ਤੋਂ ਵੀ ਜ਼ਿਆਦਾ ਵਧੀਆ। ਇਹ ਮਸਲੀਨ ਦੇ ਸੂਟ ਹੈਗੇ ਆ, ਨਾਲ ਵਰਕ ਹੈ, ਇਹਨਾਂ ਦੇ ਉੱਤੇ ਵਰਕ ਵੀ ਹੋਇਆ ਹੋਇਆ। ਇਹ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਵੱਡੇ ਮਸਲੀਨ ਦੇ ਇਹਦੇ ਚ ਦੁਪੱਟੇ। ਆ ਦੇਖੋ, ਸਾਰਿਆਂ ਦੇ ਵਿੱਚ ਜਿਹੜੇ ਹੈਗੇ ਨੇ। ਆ ਦੇਖੋ, ਆਹ ਮਸਲੀਨ ਦਾ ਕਿੰਨਾ ਸੋਹਣਾ ਸੂਟ ਹੈ। ਮਸਲੀਨ ਦੀ ਸੌਰੀ ਸਲਵਾਰ ਹੈ, ਸਿਮਰ ਦਾ ਸੂਟ ਹੈਗਾ। ਆ ਸੀਗਾ, ਆਹ ਸਿਮਰ ਦਾ ਸੂਟ ਆ ਗਿਆ, ਵਿੱਚ ਪੱਟੀ ਲੱਗ ਕੇ ਵਰਕ ਹੋਇਆ ਹੋਇਆ ਤੇ ਇਹਦਾ ਦੁਪੱਟਾ ਆ ਗਿਆ, ਇਹ ਮਸਲੀਨ ਦੀ ਜਿਹੜੀ ਹੈਗੀ ਸਲਵਾਰ ਆ ਗਈ। ਇਹਦੇ 'ਚ ਵੀ ਕਲਰ ਸਾਰਿਆਂ 'ਚ ਤਿੰਨ ਤਿੰਨ ਚਾਰ ਚਾਰ ਰੰਗ ਹੈਗੇ ਨੇ। ਬਹੁਤ ਸੋਹਣੇ ਸਰਦਾਰੀ ਰੰਗ ਨੇਗੇ, ਕੋਈ ਕੱਪੜਾ ਐਵੇਂ ਦਾ ਹੈ ਨਹੀਂਗਾ, ਤੁਸੀਂ ਕਿੱਥੇ ਮਰਜ਼ੀ ਪਾ ਸਕਦੇ ਹੋ। ਇਹਦੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਮਸਟਰਡ ਜਿਹਾ ਸੂਟ ਹੈਗਾ ਆ, ਕਿਉਂਕਿ ਹਰ ਇੱਕ ਦੀ ਉਮਰ ਵਾਲਾ ਹਨਾ ਇਹ ਸੂਟ ਪਾ ਸਕਦਾ। ਕਲਰ ਬਹੁਤ ਹੀ ਜ਼ਿਆਦਾ ਪਿਆਰੇ ਕਲਰ ਲੱਗੇ ਹੋਏ ਨੇ। ਬਾਕੀ ਇਹ ਜਿਹੜੇ ਹੈਗੇ ਨੇ ਪੂਰੇ ਪੂਰੇ ਸੂਟ ਹੁੰਦੇ ਨੇ ਜੀ, ਇਹਨਾਂ ਦਾ ਨਾਲ ਦਾ ਇੱਕ ਇੱਕ ਪੀਸ ਜਿਹੜਾ ਹੈਗਾ ਆਪਾਂ ਇੱਧਰ ਵੀ ਲਾ ਦਿੰਨੇ ਹੁੰਨੇ ਆ, ਕਿਉਂਕਿ ਜਿਹੜਾ ਕਲਰ ਕਸਟਮਰ ਮੰਗਦਾ ਫਿਰ ਇੱਧਰੋਂ ਖੋਲ ਕੇ ਦਿੱਤਾ ਜਾਂਦਾ, ਬਾਕੀ ਆਪਣੇ ਇੱਧਰ ਲਾਏ ਹੁੰਦੇ ਆ। ਹੈਂਡ ਵਰਕ ਸੂਟ ਵੀ ਆਪਾਂ ਹਰ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਹੈਂਡ ਵਰਕ ਵੀ ਕਰਵਾਉਣੇ ਆ, ਥ੍ਰੈਡ ਵਰਕ ਵੀ ਕਰਵਾਉਣੇ ਆ, ਹਰ ਇੱਕ ਤਰ੍ਹਾਂ ਦੇ ਆਪਾਂ ਸੂਟ ਤਿਆਰ ਕਰਵਾਉਣੇ ਆ, ਉਹ ਵੀ ਆਪਣੇ ਉੱਪਰ ਲਾਏ ਹੁੰਦੇ ਆ। ਤੇ ਆਹ ਦੇਖੋ, ਸਾਰੇ ਤਰ੍ਹਾਂ ਦੀਆਂ ਆਪਣੇ ਕੋਲੇ ਲਾਈਨਿੰਗਾਂ ਹੁੰਦੀਆਂ ਨੇ। ਪੱਗਾਂ ਵਾਸਤੇ ਤੁਸੀਂ ਇਹ ਕੱਪੜਾ ਖਰੀਦ ਸਕਦੇ ਹੋ, ਕਿਉਂਕਿ ਆਪਣੇ ਕੋਲੇ ਵਧੀਆ ਵਾਲੀਆਂ ਲਾਈਨਿੰਗਾਂ ਹੁੰਦੀਆਂ ਨੇ, ਸਾਰੇ ਕਲਰ ਹੁੰਦੇ ਆ। ਕਲਰ ਜਿਵੇਂ ਆਪਾਂ ਕਹਿ ਦਈਏ ਪੂਰੇ ਨਹੀਂ ਹੋ ਰਹੇ, ਇੰਨੇ ਕੁ ਜ਼ਿਆਦਾ ਕਲਰ ਆ ਰਹੇ ਨੇ। ਬਾਕੀ ਆਪਣੇ ਕੋਲ ਇੱਧਰ ਵੀ ਕੱਪੜਾ ਬਥੇਰਾ ਪਿਆ ਹੈਗਾ ਹਨਾ, ਤੇ ਕੱਪੜਾ ਜਿਹੜਾ ਹੈਗਾ ਆਈ ਜਾਂਦਾ ਜੀ, ਵਿਕੀ ਜਾਂਦਾ, ਕਿਉਂਕਿ ਰੋਜ਼ ਦੀ ਰੋਜ਼ ਜਿਵੇਂ ਆਪਾਂ ਕਹਿ ਦਈਏ ਨਵਾਂ ਕੱਪੜਾ ਆਉਂਦਾ, ਨਿੱਤ ਰਿਵਾਜ ਨਵੇਂ ਚੱਲਦੇ ਨੇ, ਨਿੱਤ ਨਵਾਂ ਜਿਹੜਾ ਹੈਗਾ ਵਿਕਦਾ ਹੈਗਾ ਕੱਪੜਾ। ਬਹੁਤ ਸੋਹਣੇ ਸੋਹਣੇ ਜਿਹੜੇ ਹੈਗੇ ਨੇ ਸੂਟ, ਤੁਸੀਂ ਸਾਡੇ ਕੋਲੋਂ ਜਦੋਂ ਮਰਜ਼ੀ ਆ ਕੇ ਖਰੀਦ ਸਕਦੇ ਹੋ। ਉਦੋਂ ਹਰ ਇੱਕ ਰਿਵਾਜ ਦੇ ਹਿਸਾਬ ਨਾਲ ਤੁਹਾਨੂੰ ਸਾਡੇ ਕੋਲੋਂ ਵਰਾਇਟੀ ਮਿਲ ਜੂਗੀ ਜੀ। ਬਾਕੀ ਸਸਤੇ ਰੇਟਾਂ ਤੇ ਮਿਲੂਗੀ, ਸਸਤੇ ਰੇਟਾਂ ਦੇ ਵਿੱਚ ਮਿਲੂਗੀ। ਇਹ ਸੂਟ ਵੀ ਜਿਵੇਂ 1000, 1500-1500 ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਸਾਡਾ ਜਿਹੜਾ ਹੈਗਾ ਹਰ ਇੱਕ ਨਾਲੋਂ ਰੇਟ ਘੱਟ ਰੱਖਿਆ ਹੋਇਆ ਜੀ। ਤੁਸੀਂ ਕਾਟਨ ਦੇ ਸੂਟ, ਦੁਪੱਟਾ ਸੂਟ, ਜਿਵੇਂ ਮਰਜ਼ੀ 600-700 ਦੀ ਰੇਂਜ 'ਚ ਆਪਣੇ ਕੋਲੇ ਜਿਹੜੇ ਹੈਗੇ ਸੂਟ ਹੁੰਦੇ ਆ, ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਬਾਕੀ ਕਾਟਨ ਦੁਪੱਟਾ ਸੂਟ ਹਨਾ, ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸੂਟਾਂ ਦੀ ਜ਼ਰੂਰਤ ਹੁੰਦੀ ਹੈ, ਗਰਮੀ ਦੇ ਵਿੱਚ ਸੂਟ ਪੈਂਦੇ ਆ, ਉਹ ਸੂਟ ਆਪਾਂ ਹਰ ਇੱਕ ਤਰ੍ਹਾਂ ਦਾ, ਜਿਵੇਂ ਜਿਵੇਂ ਕੱਪੜਾ ਹਜੇ ਸੀਜ਼ਨ ਦਾ ਜਿਹੜਾ ਹੈਗਾ, ਜਿਵੇਂ ਆਪਾਂ ਕਹਿੰਦੇ ਸਟਾਰਟਿੰਗ ਹੈ ਨਾ, ਤੇ ਕਿਉਂਕਿ ਕੱਪੜਾ ਜਿਵੇਂ ਜਿਵੇਂ ਗਰਮੀ ਆਈ ਜਾਣੀ, ਉਸ ਹਿਸਾਬ ਨਾਲ ਆਪਣੇ ਕੋਲੇ ਕੱਪੜਾ ਆਈ ਜਾਣਾ ਜੀ, ਵਿਕੀ ਜਾਣਾ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।